ਬੀਤੀ ਰਾਤ ਗੜ੍ਹਸ਼ੰਕਰ ਦੇ ਵਿੱਚ ਸੱਤ ਮੈਡੀਕਲ ਸਟੋਰਾਂ ਤੇ ਦੋ ਅਣਪਛਾਤੇ ਚੋਰਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤਾਂ ਪੁਲਿਸ ਇਸ ਦੀ ਪੜਤਾਲ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਤਿੰਨ ਵਜੇ ਦੇ ਕਰੀਬ ਅਣਪਛਾਤੇ ਚੋਰਾਂ ਨੇ ਗੜ੍ਹਸ਼ੰਕਰ ਦੇ ਵਿੱਚ ਛੇ ਤੇ ਇੱਕ ਅੱਡਾ ਸਤਨੌਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦੋ ਅਣਪਛਾਤੇ ਚੋਰਾਂ ਦੇ ਵੱਲੋਂ ਇੱਥੇ ਸ਼ਟਰ ਪੁੱਟ ਕੇ ਨਗਦੀ ਤੇ ਹੱਥ ਸਾਫ਼ ਕਰ ਲਿਆ ਗਿਆ। ਹਾਲਾਂਕਿ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਵਿਅਕਤੀ ਮੂੰਹ ਢੱਕ ਕੇ ਸ਼ਟਰ ਪੱਟਦੇ ਹੋਏ ਵਿਖਾਈ ਦਿੱਤੇ ਨੇ। ਤਾਂ ਸੀਸੀਟੀਵੀ ਰਾਹੀਂ ਪਤਾ ਚੱਲਿਆ ਹੈ ਕਿ ਇੱਕ ਚੋਰ ਦੁਕਾਨ ਦੇ ਬਾਹਰ ਖੜਾ ਰਹਿੰਦਾ ਹੈ ਤੇ ਦੂਜਾ ਅੰਦਰ ਦਾਖਲ ਹੋ ਕੇ ਨਗਦੀ ਤੇ ਹੱਥ ਸਾਫ਼ ਕਰ ਦਿੰਦਾ ਹੈ। ਇਸ ਸੰਬੰਧੀ ਗੜ੍ਹਸ਼ੰਕਰ ਦੇ ਐਸਆਈ ਰਿਸ਼ਪਾਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਵਾਰਦਾਤ ਵਾਲੀ ਥਾਂ ਤੇ ਜਾਇਜ਼ਾ ਲਿਆ ਜਾ ਰਿਹਾ ਤੇ ਦੁਕਾਨਦਾਰ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਇੱਦਾਂ ਸੀ ਕਿ ਮੇਰੇ ਦੋ ਮੈਡੀਕਲ ਸਟੋਰ ਨੇ, ਰਾਜਾ ਮੈਡੀਸਨ ਸੈਂਟਰ ਔਰ ਸਿੰਘ ਮੈਡੀਕਲ ਸਟੋਰ, ਤੇ ਮੇਰੇ ਹੋਰ ਵੀ ਸ਼ਹਿਰ ਦੇ ਭਾਈਬੰਦ ਨੇ, ਜਿਵੇਂ ਕਿ ਪ੍ਰੀਤ ਮੈਡੀਕਲ, ਲੌਂਗੀਆ medical store, Vijay medical store, Raj medical store Nangal road ਔਰ ਅ, ਸਤਨੌਰ ਤੋਂ ਵਰਮਾ ਮੈਡੀਕਲ ਸਟੋਰ ਵਾਲਿਆਂ ਦੇ, ਜਿਨ੍ਹਾਂ ਦੁਕਾਨ ਤੇ ਚੋਰੀਆਂ ਹੋਈਆਂ ਨੇ। ਇਸ ਬਾਰੇ ਸਾਨੂੰ ਸਵੇਰੇ ਅਰਲੀ ਪਤਾ ਲੱਗਾ। ਇਹ ਜਿਹੜੀ ਚੋਰੀਆਂ ਹੋਈਆਂ ਤਿੰਨ ਵੱਜ ਕੇ ਦਸ ਕੁ ਮਿੰਟ ਤੇ ਹੋਈਆਂ ਨੇ, ਜਿਹਦੇ ਵਿੱਚ ਦੋ ਪਰਸਨ ਸੀ ਜਿਹੜੇ ਕਿ ਕ- ਕਾਰਵਾਈ ਆਪਣੀ ਕਰਕੇ ਗਏ, ਜਿਸ ਵਿੱਚ ਸਾਡੇ ਦੁਕਾਨਾਂ ਵਿੱਚੋਂ ਗੱਲਿਆਂ ਚੋਂ ਪੈਸੇ ਹੀ ਗਏ ਨੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਇਸ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਰਾਤ ਦੀ ਜਿਹੜਾ ਹੈਗਾ ਟੇਕਰ ਹੋਣੀ ਚਾਹੀਦੀ ਆ।
ਅ, ਮੌਕਾ ਦੇਖਿਆ ਆ। ਮੌਕਾ ਦੇਖ ਕੇ ਤਿੰਨ ਚਾਰ ਦੁਕਾਨਾਂ ਜਿਹੜੀਆਂ ਸ਼ਹਿਰ ਦੇ ਵਿੱਚ ਪਤਾ ਲੱਗਾ ਕਿ ਸ਼ਟਰ ਜਿਹੜੇ ਖਿੱਚ ਕੇ ਤੇ ਵਿੱਚੋਂ ਕੁਝ ਜਿਹੜੇ ਗੱਲੇ ਦੇ ਵਿੱਚੋਂ ਨਕਦੀ ਲਗਿਆ, ਬਾਕੀ ਕੋਈ ਨੁਕਸਾਨ ਨਹੀਂ ਹੋਇਆ। ਫਿਰ ਵੀ ਬਿਆਨ ਜਦੋਂ ਵੀ ਦਰਖਾਸਤ ਆਉਂਦੀ, ਬਿਆਨ ਬਿਆਨ ਹਾਸਲ ਕਰਕੇ ਕਰ- ਬਣਦੀ ਕਾਰਵਾਈ ਕੀਤੀ ਜਾਊਗੀ।
ਮੌਕੇ 'ਤੇ ਜਾ ਕੇ ਸਰ ਹੁਣ ਪੜਤਾਲ ਕਰ ਰਹੇ ਹੋ?
ਹਾਂ, ਮੌਕੇ 'ਤੇ ਜਾ ਕੇ ਦੇਖ ਰਹੇ ਹਾਂ ਸਾਰੇ ਪਾਸੇ।